ਸਾਉਣ ਮਹੀਨੇ ਬੋਹੜ ਪਿੱਪਲ ਨੂੰ ਆਖਣ ਲੱਗਿਆ।
ਆਹ ਦਿਨਾਂ ਵਿੱਚ ਰਹਿੰਦਾ ਸੀ ਇੱਥੇ ਮੇਲਾ ਲੱਗਿਆ।
ਆਹ ਦਿਨਾਂ ਵਿੱਚ ਰਹਿੰਦਾ ਸੀ ਇੱਥੇ ਮੇਲਾ ਲੱਗਿਆ।
ਅੱਜ ਪੱਤੇ ਪਏ ਨੇ ਖਿੱਲਰੇ, ਨਾ ਕੋਈ ਕਰੇ ਸਫਾਈਆਂ।
ਪੀਂਘਾਂ ਝੂਟਣ ਕਾਸ ਤੋਂ ਕੁੜੀਆਂ ਨੀ ਆਈਆਂ।
ਹਾਂ, ਪੀਂਘਾਂ ਝੂਟਣ ਕਾਸ ਤੋਂ ਕੁੜੀਆਂ ਨੀ ਆਈਆਂ।
ਸੀਨੇ ਚੋਂ ਤਾਂ ਨਿਕਲਦੀ, ਅੱਖਾਂ ਚੋਂ ਪਾਣੀ।
ਆ ਲੈ ਵੀਰਾ ਬੋਹੜ ਸਿਆਂ ਸੁਣ ਦਰਦ ਕਹਾਣੀ।
ਆ ਲੈ ਵੀਰਾ ਬੋਹੜ ਸਿਆਂ ਸੁਣ ਦਰਦ ਕਹਾਣੀ।
ਉਹ ਤਾਂ ਗੀਤਾਂ ਉੱਤੇ ਨੱਚਦੀਆਂ ਪਾ ਉੱਚੀਆਂ ਹੀਲਾਂ।
ਉਹ ਤਾਂ ਇੰਸਟਾ ਉੱਤੇ ਫਿਰਦੀਆਂ ਹੁਣ ਪਾਉਂਦੀਆਂ ਰੀਲਾਂ।
ਉਹ ਤਾਂ ਇੰਸਟਾ ਉੱਤੇ ਫਿਰਦੀਆਂ ਹੁਣ ਪਾਉਂਦੀਆਂ ਰੀਲਾਂ।
ਤਾਂ ਹੀ ਲਹਿੰਗੇ ਘੱਗਰੇ ਨਜ਼ਰੀਂ ਨੀ ਆਂਦੇ।
ਸੱਗੀ ਫੁੱਲ ਫੁਲਕਾਰੀਆਂ ਨਾ ਦਿਸਣ ਪਰਾਂਦੇ।
ਸੱਗੀ ਫੁੱਲ ਫੁਲਕਾਰੀਆਂ ਨਾ ਦਿਸਣ ਪਰਾਂਦੇ।
ਖੌਰੇ ਕਿੱਥੇ ਲੁਕ ਗਈਆਂ ਨਣਦਾਂ ਭਰਜਾਈਆਂ।
ਉਹ ਪੀਂਘਾਂ ਝੂਟਣ ਕਾਸ ਤੋਂ ਕੁੜੀਆਂ ਨੀ ਆਈਆਂ।
ਹੁਣ ਪੀਂਘਾਂ ਝੂਟਣ ਕਾਸ ਤੋਂ ਕੁੜੀਆਂ ਨੀ ਆਈਆਂ।
ਉਹ ਤੁਰ ਗਈਆਂ ਕੁਝ ਸਵਾਣੀਆਂ ਨੇ ਪੰਧ ਮੁਕਾ ਕੇ। ਤੁਰ ਗਈਆਂ ਕੁਝ ਸਵਾਣੀਆਂ ਨੇ ਪੰਧ ਮੁਕਾ ਕੇ।
ਹਾਂ, ਤੁਰ ਗਈਆਂ ਕੁਝ ਵਿਦੇਸ ਨੂੰ ਮੁੜੀਆਂ ਨੀ ਜਾ ਕੇ।
ਤੁਰ ਗਈਆਂ ਕੁਝ ਵਿਦੇਸ ਨੂੰ ਮੁੜੀਆਂ ਨੀ ਜਾ ਕੇ।
ਹਾਂ, ਪੋਨੀਆਂ ਗੁੱਤਾਂ ਖਾ ਗਈਆਂ, ਲਈਆਂ ਵੱਡੀਆਂ ਫੀਲਾਂ।
ਉਹ ਤਾਂ ਇੰਸਟਾ ਉੱਤੇ ਫਿਰਦੀਆਂ ਹੁਣ ਪਾਉਂਦੀਆਂ ਰੀਲਾਂ।
ਉਹ ਤਾਂ ਇੰਸਟਾ ਉੱਤੇ ਪਾਉਂਦੀਆਂ ਹੁਣ ਫਿਰਦੀਆਂ ਰੀਲਾਂ।
ਪੀਂਘਾਂ ਝੂਟਣ ਕਾਸ ਤੋਂ ਕੁੜੀਆਂ ਨੀ ਆਈਆਂ।
ਉਹ ਤਾਂ ਇੰਸਟਾ ਉੱਤੇ ਪਾਉਂਦੀਆਂ ਹੁਣ ਫਿਰਦੀਆਂ ਰੀਲਾਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਮੈਂ ਤੁਹਾਡਾ ਵੀਰ Bhatti Kumbherwalia ਤੇ ਨਾਲ ਮੇਰੇ pargat Batuha। ਸੋ ਬਹੁਤ ਚਿਰਾਂ ਬਾਅਦ ਅਸੀਂ ਹਾਜ਼ਰੀ ਲਗਵਾਈ ਹੈ। ਸਾਉਣ ਦਾ ਮਹੀਨਾ ਆ ਰਿਹਾ ਹੈ। ਦੁੱਖ ਲੱਗਿਆ ਵੀ ਪਿੱਪਲਾਂ ਤੇ ਬੋਹੜ ਜਿਹੜੇ ਧਾਹਾਂ ਮਾਰ ਰਹੇ ਆ, ਇਸ ਤਰ੍ਹਾਂ ਸਾਨੂੰ ਫੀਲ ਹੋਇਆ ਉਹਨਾਂ ਨੂੰ ਵੇਖ ਕੇ, ਉਹਨਾਂ ਦੇ ਆਪਸੀ ਦਰਦ ਜਿਹੜੇ ਪਿੱਪਲ ਤੇ ਬੋਹੜ ਇੱਕ ਦੂਜੇ ਨੂੰ ਸਵਾਲ ਕਰ ਰਹੇ ਆ, ਤੁਹਾਡੇ ਨਾਲ ਸਾਂਝੇ ਕੀਤੇ ਆ। ਪੂਰਾ ਹੀ ਸਾਨੂੰ ਯਕੀਨ ਹੈ ਵੀ ਤੁਹਾਨੂੰ ਇਹ ਗੱਲਾਂ ਸਾਡੀਆਂ ਜ਼ਰੂਰ ਪਸੰਦ ਆਉਣਗੀਆਂ ਤੇ ਜੇਕਰ ਤੁਹਾਨੂੰ ਇਹ ਗੱਲ ਸਾਡੀ ਸੱਚੀ ਲੱਗੀ ਤਾਂ ਪਲੀਜ਼ ਜ਼ਰੂਰ ਸ਼ੇਅਰ ਕਰ ਦਿਓ ਭਰਾ ਬਣ ਕੇ। ਬੜੀ ਮਿਹਰਬਾਨੀ, ਧੰਨਵਾਦ।